ਅਗਲੀ ਗੱਲ ਕਰੀਏ, ਜਦੋਂ ਤੋਂ ਕਿਸਾਨੀ ਅੰਦੋਲਨ ਦੋ ਜ਼ੀਰੋ ਚੱਲਿਆ, ਜਿਹੜਾ ਕਿ ਦੂਜੀ ਵਾਰੀ ਹੰਭਲਾ ਮਾਰਿਆ ਕਿਸਾਨਾਂ ਨੇ, ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਪਾਂ ਉਹਨਾਂ ਦੀ ਜਿਹੜੀ ਮੰਗਾਂ ਉਹਨਾਂ ਨੂੰ ਰੱਦ ਨਹੀਂ ਕਰ ਸਕਦੇ ਕਿਸੇ ਵੀ ਤਰੀਕੇ ਨਾਲ, ਪਰ ਜਿਹੜਾ ਇਹ ਸਾਰਾ ਪ੍ਰਕਰਨ ਸੀਗਾ, ਜਿਹੜਾ ਇਹ ਸਾਰਾ ਵਰਤਾਰਾ ਸੀ, ਇਸੇ ਇਹਦੇ ਵਿੱਚ ਲੀਡ ਕਰਨ ਨੂੰ ਲੈ ਕੇ, ਲੀਡ ਦੇ ਤੌਰ ਤਰੀਕਿਆਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠਦੇ ਰਹੇ। ਹੁਣ ਇੱਕ ਵਾਰ ਫਿਰ ਤੋਂ ਇਹਦੀ ਖਾਸੀ ਚਰਚਾ ਹੋ ਰਹੀ ਹੈ। ਡੱਲੇਵਾਲ ਸਾਹਿਬ ਹੋਣਾਂ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲੱਗ ਰਹੇ ਨੇ, ਦੋਸ਼ ਲੱਗ ਰਹੇ ਨੇ, ਤੇ ਇਸੇ ਦਰਮਿਆਨ ਇੱਕ ਜਿਹੜਾ ਕਿਸਾਨ ਸ਼ਹੀਦ ਹੋਇਆ ਸੀ ਬੱਲੋ ਪਿੰਡ ਦਾ, ਬਠਿੰਡੇ ਦਾ, ਸ਼ੁਭਕਰਨ ਸਿੰਘ, ਉਹਦੀ ਮੌਤ ਜਿਹੜੀ ਹੋਈ ਸੀ, ਉਹਦੇ ਲਈ ਵੀ ਹੁਣ ਡੱਲੇਵਾਲ ਦੇ ਜਿਹੜੇ ਸਾਥੀ ਨੇ ਉਹਨੂੰ ਜ਼ਿੰਮੇਵਾਰ ਕਰਾਰ ਦੇ ਰਹੇ ਨੇ ਜੀ।
ਪ੍ਰਵੀਨ ਜੀ, ਇਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਖੂਬ ਮਾਮਲਾ ਭਖਿਆ ਹੋਇਆ ਜਥੇਬੰਦੀਆਂ ਦਾ, ਖਾਸ ਕਰਕੇ ਐਸਕੇਐਮ ਗੈਰ ਰਾਜਨੀਤਿਕ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਦੇ ਅੰਦਰ ਕਿਹੋ ਜਿਹੀ ਹੇਠਲੇ ਪੱਧਰ ਦੀ ਰਾਜਨੀਤੀ ਹੋਈ ਹੈ, ਉਹਦਾ ਪ੍ਰਗਟਾਵਾ ਹੁਣ ਖੁੱਲੀ ਸੜਕ ਤੇ ਆ ਗਿਆ
ਜੀ। ਹੂੰ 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 ਜੀ,
ਜੋ ਕਿ ਸ਼ੋਭਦਾ ਨਹੀਂ ਹੈ।
ਹੂੰ
ਹੁਣ ਇਸ ਸਮੇਂ ਜਿਹੜੀ ਸਥਿਤੀ ਬਣੀ ਹੈ, ਜਗਜੀਤ ਸਿੰਘ ਡੱਲੇਵਾਲ ਜਿਹੜੇ ਦਿੱਲੀ ਤੋਂ ਪਰਤਦਿਆਂ ਹੋਇਆਂ ਬੜੇ ਗਹਿਰ ਗੰਭੀਰ ਉਂਗਲ ਖੜੀ ਕਰਕੇ ਐਸਕੇਐਮ ਦੇ ਕੁਝ ਮੁੱਢਲੀ ਕਤਾਰ ਦੇ ਲੀਡਰਾਂ ਦੇ ਉੱਤੇ ਬੜੇ ਸਵਾਲ ਲਾ ਕੇ ਪਰੇ ਹੋਏ ਸੀ, ਜਦੋਂ ਕਿ ਐਸਕੇਐਮ ਜਿਹੜਾ ਰਾਜਨੀਤੀ ਕਹਿੰਦੇ ਆ ਜਿਹਨੂੰ, ਉਸ ਐਸਕੇਐਮ ਦੇ ਅੰਦਰ ਵੀ ਇਹ ਮੰਥਨ ਹੁੰਦਾ ਰਿਹਾ ਕਿ ਜਿਹੜਾ ਅੰਦੋਲਨ ਦਾ ਬਚਿਆ ਪੈਸਾ ਸੀ ਜਾਂ ਕੁਛ ਸੀ ਉਹਦਾ ਖੁਦ ਹਿਸਾਬ ਕਿਤਾਬ ਨਹੀਂ, ਤਾਂ ਉਹ ਡੱਲੇਵਾਲ ਤੇ ਉਲਟਾ ਉਂਗਲ ਧਰ ਰਹੇ ਸੀ।
ਹੂੰ ਜੀ ਜੀ
ਪਰ ਜਨਤਕ ਤੌਰ ਤੇ ਡੱਲੇਵਾਲ ਹੋਰਾਂ ਨੇ ਕਾਫੀ ਗੰਭੀਰ ਦੋਸ਼ ਲਾਏ ਸੀ, ਜਿਸ ਤੋਂ ਬਾਅਦ ਪਾੜਾ ਇੰਨਾ ਵਧਿਆ ਕਿ ਉਧਰ ਐਸਕੇਐਮ ਗੈਰ ਰਾਜਨੀਤਿਕ ਬਣ ਗਿਆ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਖਨੌਰੀ ਔਰ ਸ਼ੰਭੂ ਦਾ ਜਦੋਂ ਅੰਦੋਲਨ ਸ਼ੁਰੂ ਹੋਇਆ, ਆਪਾਂ ਉਸ ਅੰਦੋਲਨ ਦੇ ਵਿੱਚੋਂ ਜੋ ਆ ਰਿਹਾ ਸੀ ਉਹਦੇ ਬਾਰੇ ਆਪਾਂ ਲਗਾਤਾਰ ਗੱਲ ਕਰਦੇ ਰਹੇ ਹਾਂ ਕਿ ਇਹਨਾਂ ਦੋਵਾਂ ਧਿਰਾਂ 'ਚ ਆਪਸੀ ਤਾਲਮੇਲ ਨਹੀਂ ਹੈ।
ਹੂੰ
ਖਨੌਰੀ ਔਰ ਸ਼ੰਭੂ ਦੇ ਵਿੱਚ ਮੁਕਾਬਲਾ ਵੱਧ ਲੱਗਦਾ, ਸਮਰਥਨ ਘੱਟ ਲੱਗਦਾ। ਜੇ ਉਹ ਕੋਈ ਪ੍ਰੋਗਰਾਮ ਦਿੰਦੇ ਸੀ ਤਾਂ ਇਹ ਦਿੰਦੇ ਸੀ, ਜੇ ਉਹ ਕੁਝ ਕਹਿੰਦੇ ਸੀ ਤਾਂ ਇਹ ਕਹਿੰਦੇ ਸੀ, ਜੇ ਉਹ ਕੁਝ ਕਰਦੇ ਸੀ ਤਾਂ ਇਹ ਕਰਦੇ ਸੀ।
ਹੂੰ ਜੀ ਜੀ
ਆਪਸ ਵਿੱਚ ਇੱਕ ਦੂਏ ਨੂੰ ਜਿਵੇਂ ਮੁਕਾਬਲਾ ਰੇਸ 'ਚ ਪਿੱਛੇ ਕੱਟਣ ਵਾਲਾ ਹੋਵੇ ਉਹ ਨਜ਼ਰ ਆਉਂਦਾ ਸੀ।
ਹੂੰ ਹੂੰ ਹੂੰ
ਪਰ ਫਿਰ ਵੀ ਕੇਂਦਰ ਸਰਕਾਰ ਨਾਲ ਗੱਲਬਾਤ ਸ਼ੁਰੂ ਹੋਈ, ਦੋਏ ਤਰ੍ਹਾਂ ਦੋਏ ਮਤਲਬ ਕਿ ਉੱਥੋਂ ਬਾਰਡਰਾਂ ਤੋਂ ਜਾਂਦੇ ਰਹੇ, ਬੈਠਕਾਂ ਹੁੰਦੀਆਂ ਰਹੀਆਂ।
ਹੂੰ ਹੂੰ ਹੂੰ
ਪਰ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਿਹੜੀਆਂ ਧਿਰਾਂ ਨਾਲ ਸੀ ਡੱਲੇਵਾਲ ਹੋਰਾਂ ਦੇ, ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਜੀ ਕਿ ਇੱਥੇ ਤਾਂ ਡਿਕਟੇਟਰਸ਼ਿਪ ਚੱਲੀ ਹੈ, ਇੱਥੇ ਤਾਂ ਜੀ ਕਾਰਵਾਈ ਹੋ ਗਈ ਹੈ ਜੀ, ਇੱਥੇ ਤਾਂ ਜੀ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਦੋਸ਼ ਲੱਗਣੇ ਸ਼ੁਰੂ ਹੋ ਗਏ। ਜਦੋਂ ਉਹ ਦੋਸ਼ ਲੱਗ ਰਹੇ ਸੀਗੇ ਤਾਂ ਉਹਦੇ ਵਿੱਚੋਂ ਇਹ ਵੀ ਦੋਸ਼ ਲਾਉਣੇ ਸ਼ੁਰੂ ਕੀਤੇ ਕਿ ਜੀ ਇੱਥੇ ਤਾਂ ਸਮਾਨ ਵੇਚਿਆ ਜਾ ਰਿਹਾ
ਹੂੰ
ਹੈ, ਇੱਥੇ ਤਾਂ ਜੀ ਮਤਲਬ ਕਿ ਆਟਾ ਦਾਲ ਵੇਚ ਦਿੰਦੇ ਨੇ ਜੀ, ਚੌਲ ਵੇਚ ਦਿੰਦੇ ਨੇ ਜੀ, ਇਹ ਸਮਾਨ ਵੇਚਤਾ ਜੀ, ਇਹ ਡਿਕਟੇਟਰਸ਼ਿਪ ਕਰਦੇ ਨੇ ਜੀ, ਪੁਲਿਸ ਵਾਲਿਆਂ ਨਾਲ ਮਿਲਦੇ ਨੇ ਜੀ, ਹੈਂ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤਾ ਜੀ, ਫੰਡ ਦਾ ਹਿਸਾਬ ਨਹੀਂ ਦਿੰਦੇ। ਮਤਲਬ ਕਿੰਨੇ ਤਰ੍ਹਾਂ ਦੇ ਦੋਸ਼ ਉਸ ਖਨੌਰੀ ਬਾਰਡਰ ਤੇ ਜਿਹੜੇ ਨਾਲ ਬੈਠੇ ਸੀ ਉਹਨਾਂ ਨੇ ਹੀ ਮੜਿਆ।
ਹੂੰ ਹੂੰ
ਪਰ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਡੱਲੇਵਾਲ ਹੋਰੀ ਇਹ ਕਹਿੰਦੇ ਰਹੇ ਕਿ ਭਾਈ ਸੂਏ ਦੇ ਸੂਈ ਦੇ ਨੱਕੇ ਜਿੰਨਾ ਵੀ ਕੋਈ ਕਿਸੇ ਨਾਲ ਧੋਖਾ ਨਹੀਂ ਹੋਇਆ, ਕੋਈ ਕੋਈ ਪੈਸੇ ਦਾ ਲੈਣ ਦੇਣ ਗੜਬੜ ਨਹੀਂ ਹੋਈ।
ਹੂੰ।
ਜਿਹੜੇ ਸਮਾਨ ਦੀਆਂ ਗੱਲਾਂ ਕਰਦੇ ਨੇ, ਕੱਲਾ ਜਿਹੜਾ ਮਤਲਬ ਕਿ ਲੰਗਰ ਹੈ ਉਹ ਕੱਲਾ ਆਟੇ ਨਾਲ ਨਹੀਂ ਚੱਲਦਾ, ਕੱਲੇ ਚੌਲਾਂ ਨਾਲ ਨਹੀਂ ਚੱਲਦਾ, ਕੱਲੀ ਕਣਕ ਨਾਲ ਨਹੀਂ ਚੱਲਦਾ, ਹੋਰ ਸਮਾਨ ਵੀ ਚਾਹੀਦਾ ਹੁੰਦਾ। ਇਸ ਲਈ ਅਸੀਂ ਬਟਾ ਲੈਂਦੇ ਹੁੰਦੇ ਹਾਂ ਕਿ ਆਹ ਚੀਜ਼ਾਂ ਦੇ ਕੇ ਉਹ ਚੀਜ਼ਾਂ ਲੈ ਲਓ, ਇਸ ਲਈ ਇਹੋ ਜਿਹਾ ਕੁਛ ਨਹੀਂ।
ਹੂੰ ਹੂੰ।
ਪਰ ਹੁਣ ਜਿਹੜਾ ਕਿਸਾਨ ਮਜ਼ਦੂਰ ਜਥੇਬੰਦੀ ਹੈ, ਜਿਨ੍ਹਾਂ ਦਾ ਸ਼ੰਭੂ ਤੇ ਅੰਦੋਲਨ ਚੱਲ ਰਿਹਾ ਸੀ, ਜਿਹਦੀ ਅਗਵਾਈ ਪੰਧੇਰ ਕਰ ਰਹੇ ਸੀ, ਪਰ ਇਸ ਜਥੇਬੰਦੀ ਦਾ ਵੱਡਾ ਨਾਂ, ਵੱਡਾ ਚਿਹਰਾ ਸਤਨਾਮ ਸਿੰਘ ਪੰਨੂ ਹੋਰੀ ਜਿਹੜੇ ਸਥਾਪਤ ਨੇ, ਉਹਨਾਂ ਦੇ ਇੱਕ ਮੈਗਜ਼ੀਨ ਆਉਂਦੀ ਆ, ਉਹ ਮੈਗਜ਼ੀਨ ਦਾ ਦੂਜਾ ਅੰਕ ਸੀਗਾ। ਦੂਜੇ ਅੰਕ ਦੇ ਮੈਗਜ਼ੀਨ 'ਚ ਸਤਨਾਮ ਸਿੰਘ ਪੰਨੂ ਦੇ ਨਾਂ ਹੇਠ ਤੇ ਉਹਨਾਂ ਦੇ ਦਸਤਖਤਾਂ ਹੇਠ, ਬਕਾਇਦਾ ਦਸਤਖਤਾਂ ਹੇਠ ਇੱਕ ਲੇਖ ਛਪਦਾ।
ਹੂੰ ਹੂੰ। ਜੀ।
ਉਸ ਲੇਖ 'ਚ ਬੜੇ ਗਹਿਰ ਗੰਭੀਰ ਦੋਸ਼ ਮੜੇ ਗਏ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਤੇ।
ਹੂੰ।
ਉਹ ਫੰਡ ਨੂੰ ਲੈ ਕੇ ਵੀ ਨੇ, ਉਹ ਅੰਦੋਲਨ ਨੂੰ ਲੈ ਕੇ ਵੀ ਨੇ, ਉਹ ਆਪਸ 'ਚ ਮਿਲਵਰਤਨ ਨੂੰ ਲੈ ਕੇ ਵੀ ਨੇ। ਇੱਥੋਂ ਤੱਕ ਕਿ ਜੀ ਇਹਨਾਂ ਨੇ ਅੰਦੋਲਨ ਵੇਚਿਆ ਜੀ, ਇਹਨਾਂ ਨੇ ਸਰਕਾਰ ਨਾਲ ਮਿਲ ਕੇ ਆਪ ਅੰਦੋਲਨ ਚੁਕਾਇਆ ਜੀ।
ਬਹੁਤ ਕੁਛ।
ਜਿਹੜੀਆਂ ਚਰਚਾਵਾਂ, ਜਿਹੜੇ ਖਦਸ਼ੇ ਮੀਡੀਆ 'ਚ ਸੀ, ਲੋਕਾਂ 'ਚ ਸੀ, ਉਸ ਨੂੰ ਉਹਨਾਂ ਨੇ ਖੁੱਲ੍ਹ ਕੇ ਬਿਆਨੀਆ ਕੀਤਾ ਕਿ ਜੀ ਇਹ ਤਾਂ ਸਰਕਾਰ ਨਾਲ ਮਿਲ ਕੇ ਅੰਦੋਲਨ ਚੁਕਾਇਆ ਇਹਨਾਂ ਨੇ ਜੀ, ਆਪ ਸਾਰਾ ਕੁਝ ਕੀਤਾ ਜੀ, ਆਪ ਹੁਦਰੀਆਂ ਸੀਗੀਆਂ।
ਹੂੰ। ਜੀ। ਹੂੰ।
ਫਿਰ ਇੱਥੋਂ ਤੱਕ ਲਿਖਿਆ ਕਿ ਸ਼ੁਭ ਕਰਨ ਵਾਲੇ ਮਸਲੇ ਦੇ ਉੱਤੇ ਜਿਸ ਦਿਨ ਉੱਥੇ ਧੱਕਿਆ ਜਾ ਰਿਹਾ ਸੀ ਨੌਜਵਾਨਾਂ ਨੂੰ ਮੂਹਰੇ ਕਿ ਦਿੱਲੀ ਨੂੰ ਜਾਓ, ਬਾਰਡਰ ਤੋੜੋ, ਆਪ ਕਹਿੰਦੇ ਪੰਜਾਬ ਦੇ ਪੁਲਿਸ ਅਧਿਕਾਰੀਆਂ ਨਾਲ, ਰਿਟਾਇਰ ਅਧਿਕਾਰੀ, ਮੌਜੂਦਾ ਅਧਿਕਾਰੀ ਸਭ ਨਾਲ ਬੈਠ ਕੇ ਮੀਟਿੰਗਾਂ ਕਰਦੇ ਰਹੇ ਤੇ ਮੀਟਿੰਗਾਂ ਕਰਕੇ ਉਹਨਾਂ ਨੂੰ ਕਹਿ ਰਹੇ ਸੀ ਕਿ ਠੀਕ ਆ, ਅਸੀਂ ਦਿੱਲੀ ਨਹੀਂ ਜਾਵਾਂਗੇ, ਸਾਡੀ ਕੇਂਦਰ ਨਾਲ ਗੱਲ ਕਰਾ ਦਿਓ, ਸਾਡੀ ਕੇਂਦਰ ਨਾਲ ਮੀਟਿੰਗ ਰਖਾ ਦਿਓ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਕਹਿੰਦੇ ਆਪ ਇਹ ਕਰ ਰਹੇ ਸੀ, ਉਧਰ ਮੁੰਡਾ ਮਰਾਤਾ।
ਹੂੰ, ਜੀ ਜੀ ਬਿਲਕੁਲ।
ਹੁਣ ਮੈਂ ਕਹਿੰਦਾ ਤੁਹਾਡੇ ਲਿਖਣ ਨਾਲ ਤਾਂ ਇਹ ਸਾਬਤ ਨਹੀਂ ਹੁੰਦਾ ਇਹ। ਹਾਂ, ਉਹ ਤੋਂ ਬਾਅਦ ਕਿੰਨੀ ਕੁ ਧਰਾਤਲ ਤੇ ਲੀਡਰਾਂ ਨੇ ਲੜਾਈ ਲੜੀ ਹੈ, ਪਹਿਲਾਂ ਵੀ ਚਰਚਾ ਹੁੰਦੀ ਰਹੀ ਹੈ ਕਿ ਆਪ ਆ ਕੇ ਕਿਵੇਂ ਟੈਂਟਾਂ 'ਚ ਬੈਠ ਗਏ, ਕਿਵੇਂ ਪਿੱਛੇ ਹਟ ਗਏ। ਪਰ ਜਿਹੜੀ ਧਿਰ ਕਿਸਾਨ ਮਜ਼ਦੂਰ ਜਥੇਬੰਦੀ ਡੱਲੇਵਾਲ ਤੇ ਇਹ ਸਵਾਲ ਖੜਾ ਕਰ ਰਹੀ ਆ,
ਹੂੰ ਹੂੰ।
ਉਸੇ ਧਿਰ ਦੇ ਹਵਾਲੇ ਨਾਲ ਇਹ ਵੀ ਤਾਂ ਸਭ ਦੇ ਸਾਹਮਣੇ ਸੀਗਾ ਨਾ ਕਿ ਭਾਈ ਤੁਸੀਂ ਵੀ ਤਾਂ ਇੱਥੋਂ ਕਦੇ ਮਰਜੀਵੜੇ ਭੇਜ ਰਹੇ ਆ ਜੀ, ਅਸੀਂ ਉਹਨਾਂ ਨੂੰ ਕਿੰਨਿਆਂ ਨੂੰ ਜ਼ਖਮੀ ਕਰਾਇਆ, ਕਿੰਨਿਆਂ ਦੇ ਛਰਰੇ ਲੱਗੇ, ਕਿੰਨਾ ਕੁਛ ਹੋਇਆ, ਤੇ ਤੁਹਾਨੂੰ ਵੀ ਤਾਂ ਪਤਾ ਹੀ ਸੀ।
ਹੂੰ। ਹੂੰ ਹੂੰ।
ਉਹੀ ਜਿਹੀ ਸਥਿਤੀ ਉੱਧਰ ਸੀ, ਇਹਦਾ ਮਤਲਬ ਤੁਸੀਂ ਵੀ ਤਾਂ ਉਹੀ ਜਿਹੇ ਰੋਲ ਪੈਰਲਲ ਨਿਭਾਇਆ ਨਾ।
ਸਹੀ ਹੈ।
ਸੋ ਜੇ ਉੱਧਰ ਮੌਤ ਹੈ ਤਾਂ ਇੱਧਰ ਜ਼ਖਮੀ ਕਿੰਨੇ ਨੇ, ਉਹ ਵੀ ਤਾਂ ਇੱਕ ਪਹਿਲੂ ਹੈ।
ਹੂੰ।
ਸੋ ਇਸ ਲਈ ਹੁਣ ਇੱਕ ਦੂਜੇ ਤੇ ਦੋਸ਼ ਲਾ ਕੇ ਮੈਨੂੰ ਲੱਗਦਾ ਇਹ ਅੰਦੋਲਨ ਦਾ ਬਚਿਆ ਖੁਸ਼ਿਆ ਜਿਹੜਾ ਮਿਆਰ ਸੀ ਉਸ ਨੂੰ ਵੀ ਢਹਿ ਢੇਰੀ ਕਰ ਰਹੇ।
ਹੂੰ ਹੂੰ ਹੂੰ। ਜੀ ਜੀ।
ਦਿੱਲੀ ਕਿਸਾਨ ਅੰਦੋਲਨ ਦੀ ਜਿੱਤ ਨੂੰ ਇਸ ਦੋ ਖਨੌਰੀ ਔਰ ਸ਼ੰਭੂ ਚੱਲੇ ਅੰਦੋਲਨ ਨੇ ਧੋਤਾ।
ਹੂੰ।
ਉਸ ਦੇ ਨਾਲ ਨਾਲ ਹੁਣ ਜਿਹੜੀ ਇਹ ਕਿਰਦਾਰ ਕੁਸ਼ੀ ਹੋ ਰਹੀ ਹੈ, ਮਤਲਬ ਉੱਥੇ ਤੋਂ ਜਿਹੜਾ ਮੁੱਲ ਵੱਟ ਕੇ ਆਏ ਸੀ ਤੁਸੀਂ ਇੱਜ਼ਤ ਮਾਣ, ਉਹ ਇਸ ਤਰ੍ਹਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਦੋਸ਼ ਲਾ ਕੇ ਤੁਸੀਂ ਉਹ ਵੀ ਮੁੱਲ ਧੋ ਲਿਆ।
ਹੂੰ, ਹੂੰ, ਹੂੰ। ਹੂੰ।
ਹੁਣ ਇਹ ਤੋਂ ਬਾਅਦ ਤੁਸੀਂ ਆਪਣੇ ਸਾਥੀਆਂ ਦਾ ਸਮਰਥਨ ਵੀ ਗਵਾ ਲਿਆ, ਲੋਕਾਂ ਦਾ, ਕਿਸਾਨਾਂ ਦਾ ਦੂਰ ਦੀ ਗੱਲ,
ਜੀ, ਜੀ, ਬਿਲਕੁਲ।
ਕਿ ਜਿਹੜੇ ਤੁਹਾਡੇ ਨਾਲ ਅੰਦੋਲਨ 'ਚ ਸੀ ਤੁਸੀਂ ਉਹਨਾਂ ਨੂੰ ਵੀ ਭਰੋਸੇ 'ਚ ਨਹੀਂ ਰੱਖ ਸਕੇ। ਜੇ ਤੁਸੀਂ ਆਪ ਹੀ ਫੈਸਲੇ ਲੈ ਰਹੇ ਸੀ, ਆਪ ਹੀ ਕਰ ਰਹੇ ਸੀ, ਹੈਨਾ, ਦੋਏ ਦੋਏ ਪਾਸਿਓਂ ਖਨੌਰੀ ਸ਼ੰਭੂ ਤੇ ਇੱਧਰ ਜੇ ਪੰਧੇਰ ਫੈਸਲੇ ਲੈ ਰਿਹਾ ਸੀ, ਉਹਦਾ ਡੱਲੇਵਾਲ ਲੈ ਰਿਹਾ ਸੀ, ਉਹਦੇ ਨਾਲ ਇੱਕ ਦੋ ਹੋਰ ਆਗੂ ਸੀ, ਤੇ ਆਪਸ ਵਿੱਚ ਟਕਰਾਅ।
ਹੂੰ। ਹਾਂਜੀ। ਹੂੰ।
ਹੁਣ ਇਹ ਸਥਿਤੀ ਦੇ ਵਿੱਚ ਕੱਲ੍ਹ ਨੂੰ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਆਵਾਮ ਨੂੰ ਕਿਵੇਂ ਯਕੀਨ ਦਿਵਾਓਗੇ ਕਿ ਅਸੀਂ ਤੁਹਾਡੀ ਲੜਾਈ ਲੜਾਂਗੇ ਜੀ?
ਬਿਲਕੁਲ ਸਹੀ। ਹੂੰ।
ਕਿਵੇਂ ਤੁਸੀਂ ਕੱਲ੍ਹ ਨੂੰ ਪਿੰਡਾਂ 'ਚ ਜਾ ਕੇ ਕਹੋਗੇ ਸਾਡੇ ਮਗਰ ਟਰੈਲੀਆਂ ਪਾ ਦਿਓ ਜੀ? ਕਿਵੇਂ ਤੁਸੀਂ ਕਹੋਗੇ ਕਿ ਸਾਡੀਆਂ ਬੋਰੀਆਂ 'ਚ ਕਣਕ ਪਾ ਦਿਓ ਜੀ, ਅਸੀਂ ਅੰਦੋਲਨ ਲੜਨ ਚੱਲੇ ਹਾਂ?
ਹੂੰ। ਸਹੀ ਹੈ।
ਕਿਵੇਂ ਲੋਕ ਯਕੀਨ ਕਰਨਗੇ ਤੁਹਾਡੇ ਤੇ, ਕਿਵੇਂ ਭਰੋਸਾ ਕਰਨਗੇ? ਸੋ ਉਮੀਦ ਇਹ ਕੀਤੀ ਜਾ ਰਹੀ ਸੀ ਪ੍ਰਵੀਨ ਜੀ ਕਿ ਆਹ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਜੋ ਸਰਕਾਰ ਨੇ ਧੱਕਾ ਵਧੀਕੀ ਕੀਤੀ ਆ, ਉਹ ਤੋਂ ਬਾਅਦ ਘੱਟੋ ਘੱਟ ਇਹ ਇੱਕ ਬੈਨਰ ਹੇਠ, ਇੱਕ ਝੰਡੇ ਹੇਠ ਇਕੱਠੇ ਹੋ ਕੇ ਗਾਂਹ ਵਾਲੀ ਲੜਾਈ ਲੜਨਗੇ।
ਹੂੰ। ਇਕੱਠੇ ਹੋ ਜਾਣਗੇ। ਹੂੰ, ਜੀ।
ਉਹ ਤਾਂ ਇਕੱਠਿਆਂ ਕੀ ਹੋਣਾ ਸੀ, ਉਲਟਾ ਇੱਕ ਨਵਾਂ ਐਸਕੇਐਮ ਜੰਮਣ ਦੀ ਅਸਾਰ ਹੋਰ ਬਣ ਗਏ। ਦੂਸਰਾ ਐਸਕੇਐਮ ਕਹਿੰਦਾ ਵੀ, ਜਿਹਨੂੰ ਇਹ ਰਾਜਨੀਤਿਕ ਐਸਕੇਐਮ ਕਹਿੰਦੇ ਨੇ, ਉਹ ਕਹਿੰਦਾ ਵੀ ਅਸੀਂ ਆਪਣੇ ਪ੍ਰੋਗਰਾਮ ਦਿੱਤੇ ਹੋਏ ਨੇ, ਤਿੰਨ ਜ਼ਿਲ੍ਹਿਆਂ 'ਚ ਅਸੀਂ ਆਪਣੀ ਮੁਜ਼ਾਹਰੇ ਪ੍ਰਦਰਸ਼ਨ ਕਰਨੇ ਆ, ਇੱਕ ਅਸੀਂ ਚਾਰ ਮਈ ਵਾਲਾ ਪ੍ਰੋਗਰਾਮ ਰੱਖਿਆ ਹੋਇਆ ਉੱਥੇ ਜਲੰਧਰ ਦੇ ਵਿੱਚ, ਹੈ ਨਾ, ਸੋ ਅਸੀਂ ਤਾਂ ਆਪਣੇ ਉਹ ਕਾਰਵਾਈ ਕਰਾਂਗੇ ਜੀ।
ਹੂੰ, ਹੂੰ।
ਸੋ ਇਹ ਸਾਰੀ ਵਰਤਾਰੇ ਦੇ ਵਿੱਚ ਉਹ ਇਸ ਮਸਲੇ ਤੇ ਟਿੱਪਣੀ ਕਰਨ ਨੂੰ ਮੈਨੂੰ ਲੱਗਦਾ ਇਸ ਲਈ ਬਚ ਰਹੇ ਨੇ। ਉਹ ਕਹਿੰਦੇ ਵੀ ਉਹਨਾਂ ਦਾ ਅੰਦਰ ਦਾ ਮਸਲਾ, ਉਹ ਇਕੱਠੇ ਹੋ ਕੇ ਅੰਦੋਲਨ ਲੜ ਰਹੇ ਸੀ, ਇਹ ਉਹਨਾਂ ਦਾ ਅਸੀਂ ਟਿੱਪਣੀ ਨਹੀਂ ਕਰਨੀ।
ਆਪਸੀ ਮਾਮਲਾ। ਹੂੰ।
ਅਸਲ 'ਚ ਟਿੱਪਣੀ ਨਾ ਕਰਨ ਦਾ ਕਾਰਨ ਇਹ ਵੀ ਹੈ ਕਿ ਸਾਡੇ ਕੰਨੀ ਨੂੰ ਕਿਤੇ ਕੋਈ ਮਤਲਬ ਕਿ ਤੋਪਾਂ ਦਾ ਮੂੰਹ ਨਾ ਖੁੱਲ ਜਾਵੇ, ਕਿਤੇ ਕੱਲ੍ਹ ਨੂੰ ਸਾਡੇ ਵੀ ਕੋਈ ਮਸਲਾ ਨਾ ਖੜਾ ਹੋ ਜਾਵੇ, ਇਸ ਲਈ ਆਪਾਂ ਕਾਹਨੂੰ ਛੇੜਨਾ ਹੈ ਭਿੰਡਾਂ ਦਾ ਕੱਖਰ।
ਤੀਰ ਨਾ ਹੋ ਹੂੰ।
ਪਰ ਸਵਾਲ ਤੇ ਇਹ ਹੈ ਕਿ ਇੱਕ ਜਥੇਬੰਦੀ, ਦੋ ਜਥੇਬੰਦੀ, ਚਾਰ ਜਥੇਬੰਦੀਆਂ ਦੀ ਜੇ ਗਲਤੀ ਆ ਤਾਂ ਉਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਸਵਾਲਾਂ ਦੇ ਘੇਰੇ ਚ ਆਉਂਦੀਆਂ। ਪੰਜਾਬ ਤੋਂ ਬਾਹਰ ਬੈਠੀਆਂ ਧਿਰਾਂ ਤਾਂ ਇੰਨਾ ਹੀ ਪਤਾ ਕਿ ਅੰਦੋਲਨ ਚੱਲ ਰਿਹਾ ਜੀ, ਕਿਸਾਨ ਜਥੇਬੰਦੀਆਂ ਉਹੀ ਨੇ ਜੀ ਦਿੱਲੀ ਵਾਲੀਆਂ, ਇਹ ਜੀ ਹੁਣ ਆਪਸ ਵਿੱਚ ਲੜ ਪਈਆਂ, ਹੁਣ ਪਾਟੋ ਧੜ ਹੋ ਗਈਆਂ, ਕੀ ਸੁਨੇਹਾ ਦੇ ਰਹੇ ਹਾਂ ਅਸੀਂ?
ਹਾਂਜੀ। ਹੂੰ। ਹੂੰ।
ਸੋ ਇਹ ਸੋਚਣ ਦੀ ਲੋੜ ਹੈ। ਉਧਰ ਪੰਜਾਬ ਸਰਕਾਰ ਦੇ ਮੰਤਰੀ ਕੱਲ੍ਹ ਇੱਕ ਸਾਡੇ ਪੱਤਰਕਾਰ ਸਾਥੀ ਨੂੰ ਕਹਿ ਰਹੇ ਸੀ ਕਿ ਵੀ ਇਹ ਸਾਨੂੰ ਕਹਿ ਰਹੇ ਨੇ ਜੇ ਤੁਸੀਂ ਆਏ ਤਾਂ ਅਸੀਂ ਨਹੀਂ ਫਿਰ ਆਉਂਦੇ ਮੀਟਿੰਗ 'ਚ, ਕਹਿੰਦੇ ਕਿ ਚੱਲ ਜਾਣ ਫਿਰ ਇਕੱਲੇ ਹੀ, ਕਹਿੰਦੇ ਦਿੱਲੀ ਵਾਲਿਆਂ ਮੂਹਰੇ ਇਹਨਾਂ ਨੂੰ ਜਵਾਬ ਨਹੀਂ ਆਉਂਦਾ।
ਹੂੰ, ਹੂੰ।
ਇਹ ਪੰਜਾਬ ਦੇ ਮੰਤਰੀ ਨੇ ਸਾਡੇ ਇੱਕ ਪੱਤਰਕਾਰ ਨੂੰ ਕਿਹਾ,
ਠੀਕ ਹੈ, ਅੱਛਾ।
ਕਹਿੰਦਾ ਉੱਥੇ ਇਹਨਾਂ ਕੋਲ ਤਰਕ ਨਹੀਂ ਹੁੰਦਾ, ਤਰਕ ਅਸੀਂ ਰੱਖਦੇ ਹਾਂ। ਫਿਰ ਕਹਿੰਦਾ ਸਾਡੇ ਸਾਡੇ ਅਫਸਰ ਅਧਿਕਾਰੀ ਸਾਨੂੰ ਦਿੰਦੇ ਨੇ ਕਾਗਜ਼, ਉਹ ਅਸੀਂ ਕੱਢ ਕੱਢ ਰੱਖਦੇ ਹਾਂ। ਕਹਿੰਦੇ ਕੋਈ ਗੱਲ ਨਹੀਂ, ਜਾ ਆਉਣ ਇਕੱਲੇ ਮੀਟਿੰਗ, ਫਿਰ ਸਾਡੇ ਕੋਲ ਸ਼ਿਕਾਇਤ ਲੈ ਕੇ ਨਾ ਆਉਣ ਜਦੋਂ ਉੱਥੇ ਕੁਛ ਨਾ ਬਣੇ।
ਹੂੰ। ਹੂੰ।
ਸੋ ਇਹ ਉਹਨਾਂ ਦਾ ਰਵੱਈਆ।
ਹੂੰ, ਜੀ।
ਇੱਥੇ ਤੱਕ ਦੀ ਹਾਲਤ ਬਣੀ ਕਿਵੇਂ ਹੈ, ਇਹ ਜਥੇਬੰਦੀਆਂ ਨੂੰ ਸੋਚਣਾ ਪੈਣਾ।
ਜੀ ਬਿਲਕੁਲ। ਇਹ ਆਪਾਂ ਪੰਥਕ ਮਾਮਲਿਆਂ ਦੇ ਉੱਤੇ ਵੀ ਜਦੋਂ ਗੱਲਬਾਤ ਕਰਦੇ ਹਾਂ ਸ਼ਰਮਾ ਜੀ, ਉਦੋਂ ਵੀ ਇਹ ਗੱਲ ਕਹਿਣੇ ਆ, ਠੋਕ ਵਜਾ ਕੇ ਕਹਿਣਾ ਹਮੇਸ਼ਾ ਕਿ ਜਦ ਚਾਹੇ ਕਿਸਾਨੀ ਮਸਲਿਆਂ ਦੀ ਗੱਲ ਕਰ ਲਈਏ, ਚਾਹੇ ਕਿਸੇ ਵੀ ਸੰਘਰਸ਼ੀਲ ਧਿਰਾਂ ਦੀ ਗੱਲ ਕਰ ਲਈਏ ਆਪਾਂ, ਕਿ ਜਦੋਂ ਆਗੂਆਂ ਦੇ ਵਿੱਚ ਬੇਭਰੋਸਗੀ ਪੈਦਾ ਹੁੰਦੀ ਹੈ, ਜਦੋਂ ਆਗੂ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਨ ਲੱਗ ਪੈਂਦੇ ਨੇ, ਤਾਂ ਫਿਰ ਲੋਕ ਉਹਨਾਂ ਨੂੰ ਸ਼ੱਕ ਦੀ ਸੂਈ ਦੇ ਨਾਲ, ਸ਼ੱਕ ਦੀ ਸੂਈ ਉਹਨਾਂ ਦੇ ਉੱਤੇ ਲਿਆ ਕੇ ਖੜਾ ਦਿੰਦੇ ਨੇ। ਇਹ ਨਾ ਸਿਰਫ ਉਹਨਾਂ ਦੇ ਲਈ ਹਾਨੀਕਾਰਕ ਹੈ, ਬਲ ਉਹਨਾਂ ਦੇ ਲਈ ਖਤਰਨਾਕ ਹੈ, ਬਲਕਿ ਇਹ ਜਦੀਆਂ ਆਉਣ ਵਾਲੇ ਸੰਘਰਸ਼ ਕੀਤੇ ਜਾਣਗੇ, ਜਦੋਂ ਲਾਮਬੰਦੀਆਂ ਹੋਣਗੀਆਂ, ਤਾਂ ਉਦੋਂ ਵੀ ਖਤਰਨਾਕ ਹੋਊਗੀ। ਲੋਕ ਹਰ ਚੀਜ਼ ਨੂੰ ਪੁਣ ਛਾਣ ਕਰਕੇ ਦੇਖਿਆ ਕਰਨਗੇ ਔਰ ਇਹ ਇੱਕ ਦੂਜੇ ਦਾ ਨੁਕਸਾਨ ਤਾਂ ਕਰਦੇ ਹੀ ਆ, ਇਹਦੇ ਨਾਲ ਨਾਲ ਇਹ ਹਾਕਮ ਧਿਰ ਦਾ ਫਾਇਦਾ ਵੀ ਕਰ ਜਾਂਦੇ। ਇਹ ਗੱਲ ਇਹਨਾਂ ਨੂੰ ਸਮਝਣੀ ਪਊਗੀ। ਜਿਹੜੀਆਂ ਤਾਕਤਾਂ ਇਹਨਾਂ ਨੂੰ ਖੇਰੂ ਖੇਰੂ ਕਰਨੀਆਂ ਚਾਹੁੰਦੀਆਂ ਨੇ, ਜਿਹੜੀਆਂ ਤਾਕਤਾਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਨੇ, ਜਿਹੜੀਆਂ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਦਾ ਪੱਖ ਪੂਰਦੀਆਂ ਨੇ ਇਹ ਗੱਲਾਂ।